ਰੋਸ਼ਮਈ ਪਹਿਲਾ ਜਿਹੜਾ ਹੈ ਖੰਨੇ ਦਾ ਪ੍ਰਦਰਸ਼ਨ ਹੈ, ਕਿਉਂਕਿ ਉਸ ਮੰਦਿਰ ਦੀ ਜੋ ਬ੍ਰਾਂਚ ਮੇਰੇ ਵਾਰਡ ਨੰਬਰ 12 ਗੁਰੂ ਨਾਨਕ ਨਗਰ ਗਲੀ ਨੰਬਰ 2 'ਚ ਤੁਸੀਂ ਵੇਖ ਰਹੇ ਹੋ।
ਨਾਥ ਜੀ ਝੰਡੇ ਵਾਲਾ, ਉਹਦੇ ਤੇ ਜੋ ਐਮਸੀਡੀ ਨੇ ਕਾਰਵਾਈ ਕੀਤੀ ਹੈ, ਉਹ ਕਿਸ ਕਾਰਨ ਵਸ ਹੋਈ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ, ਲੇਕਿਨ ਜਿਹੜੀ ਜਗ੍ਹਾ
जय। हमारे अंदर रोष भी है और होश भी है और जोश भी है, लेकिन हम फिर भी आरएसएस वालों से अपील करना चाहेंगे, सरकार तक ये बात पहुंचाना चाहेंगे कि हमारी जो ये ज़मीन है, शांतिपूर्वक हमें वापस करी जाए।
और शांत स्वभाव से यही कहना चाहते हैं कि प्लीज़ हमें हमारे महाराज जी की स्थान वापस दे दो, वापस दे दो, वापस।
हम सनातनी हैं, ये देश भी सनातन का है और मेरी मोदी जी से, योगी जी से, अमित शाह जी से सबसे अपील है कि हम हिंदू हैं और हमारे
हमारी सरकार से यही अपील है कि हमारी ज़मीन हमें शांतिपूर्वक वापस दे दे। इस उपलक्ष्य में आपको भजन की दो लाइन।
ਮੰਦਿਰ ਹੈ, ਉੱਥੇ ਸ਼ਿਵਜੀ ਭਗਵਾਨ ਦਾ ਸ਼ਿਵਲਿੰਗ ਹੈ, ਉੱਥੇ ਭਗਵਾਨ ਕ੍ਰਿਸ਼ਨ ਰਾਮ ਜੀ ਦੀ ਮੂਰਤੀ ਹੈ ਔਰ ਉਸ ਬਗੀਚੇ ਚੋਂ ਹੀ ਫੁੱਲ ਤੋੜ ਕੇ ਉਸ ਮੰਦਿਰ ਦੇ ਵਿੱਚ ਚੜਾਏ ਜਾਂਦੇ ਨੇ। ਉੱਥੋਂ ਹੀ ਤੁਲਸੀ ਦਾ
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹਰੇ ਰਾਮ ਹਰੇ ਹਰੇ ਰਾਮ,
ਹਰੇ ਰਾਮ ਹਰੇ ਹਰੇ ਰਾਮਾ, ਹਰੇ ਰਾਮ ਹਰੇ ਹਰੇ ਰਾਮਾ, ਹਰੇ ਰਾਮ ਹਰੇ ਹਰੇ ਰਾਮਾ, ਹਰੇ ਹਰੇ ਰਾਮ, ਹਰੇ ਰਾਮ ਹਰੇ ਹਰੇ।
ਹਰੇ ਰਾਮ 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 ਹਰੇ ਹਰੇ ਰਾਮ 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 ਹਰੇ ਹਰੇ, ਹਰੇ ਰਾਮ ਹਰੇ ਰਾਮ ਰਾਮ ਹਰੇ
ਕੀ ਮਾਮਲਾ ਹੈ ਜੀ ਜਿਹੜਾ ਤੁਸੀਂ ਨਗਰ ਕੀਰਤਨ
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਜੀ ਆਇਆਂ ਨੂੰ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਇਹ ਮਸਲਾ ਹਰਸ਼੍ਰੀਨਾਥ ਮੰਦਿਰ ਜੋ ਸੰਪਰਦਾਇ ਹੈ, ਇਹ ਪਿਸ਼ਾਵਰ ਪਾਕਿਸਤਾਨ ਇਹਨਾਂ ਦਾ ਹੈੱਡਕੁਆਟਰ ਸੀ, ਜੋ ਪਾਰਟੀਸ਼ਨ ਦੇ ਟਾਈਮ 1947 ਦੇ ਸਮੇਂ ਇਸ ਮੰਦਿਰ ਦੀ ਜੋਤ ਦਿੱਲੀ ਝੰਡੇ ਵਾਲਾਨ ਮੰਦਿਰ ਦੇ ਇਲਾਕੇ ਵਿੱਚ ਲਿਆਂਦੀ ਗਈ।
ਤੇ ਇਹ ਮੰਦਿਰ ਹੈ, ਇਸ ਮੰਦਿਰ ਲਈ ਮੰਦਿਰ ਨਾਲ ਆਰਐਸਐਸ ਦੀ ਸ਼ਾਖਾ ਦਾ ਹੈੱਡਕੁਆਟਰ ਹੈ, ਉਹਦੀ ਪਾਰਕਿੰਗ ਦੇ ਲਈ ਜਗ੍ਹਾ ਐਕਵਾਇਰ ਕਰਨ ਦੇ ਲਈ ਇਸ ਮੰਦਿਰ ਦੇ ਬਹੁਤ ਸਾਰੀ ਥਾਂ ਜਿਹੜੀ ਹੈ ਤੋੜਭੰਨ ਕੀਤੀ ਗਈ ਐਮਸੀਡੀਏ ਤੇ ਡੀਡੀਏ ਵੱਲੋਂ, ਮਿਊਨਿਸਪਲ ਕਾਰਪੋਰੇਸ਼ਨ ਦਿੱਲੀ ਵੱਲੋਂ ਔਰ ਦਿੱਲੀ ਡਿਵੈਲਪਮੈਂਟ ਅਥਾਰਟੀ ਵੱਲੋਂ, ਦਿੱਲੀ ਸਰਕਾਰ ਵੱਲੋਂ। ਤਾਂ ਇਹ ਸ਼ਾਂਤਮਈ ਪ੍ਰਭੂ ਦਾ ਨਾਮ ਲੈਂਦੇ ਹੋਏ ਰੋਸ਼ਮਈ ਪਹਿਲਾ ਜਿਹੜਾ ਹੈ ਖੰਨੇ ਦਾ ਪ੍ਰਦਰਸ਼ਨ ਹੈ, ਕਿਉਂਕਿ ਉਸ ਮੰਦਿਰ ਦੀ ਜੋ ਬ੍ਰਾਂਚ ਮੇਰੇ ਵਾਰਡ ਨੰਬਰ 12 ਗੁਰੂ ਨਾਨਕ ਨਗਰ ਗਲੀ ਨੰਬਰ 2 'ਚ ਤੁਸੀਂ ਵੇਖ ਰਹੇ ਹੋ, ਇਹ ਮੰਦਿਰ ਦਰਗਾਹ ਜੋ ਹੈ ਇੱਥੇ ਸਥਾਪਿਤ ਹੈ ਕਾਫੀ ਸਮੇਂ ਤੋਂ। ਜੋ ਸਨਾਤਨ ਹਿੰਦੂ ਮਤ ਨੂੰ ਮੰਨਣ ਵਾਲੇ ਜੋ ਲੋਕ ਨੇ ਇਸ ਇਲਾਕੇ ਦੇ, ਇੱਥੇ ਆਸਥਾ ਰੱਖਦੇ ਨੇ। ਇਸੇ ਤਰ੍ਹਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ, ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ 'ਚ ਔਰ ਪੂਰੀ ਦੁਨੀਆ ਦੇ ਅੰਦਰ ਵੱਖ-ਵੱਖ ਦੇਸ਼ ਵਿਦੇਸ਼ਾਂ ਦੇ ਵਿੱਚ ਇਸ ਮੰਦਿਰ ਦੇ ਸ਼ਰਧਾਲੂ ਨੇ, ਸਨਾਤਨ ਔਰ ਹਿੰਦੂ ਧਰਮ ਨੂੰ ਮੰਨਣ ਵਾਲੇ ਲੋਕ। ਔਰ ਵੱਡੀ ਗੱਲ ਕਿ ਉੱਥੇ 15-20 ਸਾਲ ਤੋਂ ਅਖੰਡ ਜਾਪ ਰਾਮ ਜੀ ਦਾ ਚੱਲ ਰਿਹਾ, ਪ੍ਰਭੂ ਸ਼੍ਰੀ ਰਾਮ ਜੀ ਦਾ, ਔਰ 1500 ਸਾਲ ਪੁਰਾਣੀ ਇਹ ਮੰਦਿਰ ਦਾ ਜੋ ਵਿਰਾਸਤ ਹੈ, ਅਮੀਰ ਵਿਰਾਸਤ ਹੈ, ਤੇ ਉਹਦੇ ਬਾਵਜੂਦ ਜਿਹੜਾ ਹੈ ਇਹਨਾਂ ਤੇ ਜਿਹੜੀ ਇੱਕ ਲਖਤ ਬੇਰਹਿਮੀ ਨਾਲ ਉੱਥੇ ਕਾਰਵਾਈ ਕੀਤੀ ਗਈ। ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਰਕਾਰ ਜਿਹੜੀ ਹੈ ਖੁਦ ਨੂੰ ਧਾਰਮਿਕ ਸਰਕਾਰ ਦਾ ਵੀ ਇੱਕ ਉਹਨਾਂ ਦੇ ਉੱਪਰ ਟੈਗ ਹੈ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਸ ਮੰਦਿਰ ਦੀ ਜੋ ਐਕਵਾਇਰ ਕੀਤੀ ਜ਼ੋਰ ਜ਼ਬਰਦਸਤੀ ਨਾਲ ਜ਼ਮੀਨ ਹੈ, ਉਹ ਮੰਦਿਰ ਨੂੰ ਬੜੇ ਪਿਆਰ ਦੇ ਨਾਲ ਬਾ ਇੱਜ਼ਤ ਵਾਪਸ ਕਰ ਦਿੱਤੀ ਜਾਏ, ਬੜੀ ਮਿਹਰਬਾਨੀ ਹੋਏਗੀ। ਨਹੀਂ ਤਾਂ ਜੋ ਇਹ ਮੰਦਿਰ ਦੇ ਸ਼ਰਧਾਲੂ ਨੇ, ਇਹ ਸ਼ਾਂਤਮਈ ਪ੍ਰਦਰਸ਼ਨ ਤੋਂ ਆਪਣਾ ਰੁਖ ਨਾ ਬਦਲਣ, ਇਹ ਜ਼ਿਆਦਾ ਬੈਟਰ ਹੈ। ਔਰ ਮੈਨੂੰ ਇਹ ਦੱਸਣਾ ਲਾਜ਼ਮੀ ਹੈ ਕਿ ਇਸ ਬਾਬਤ ਰਾਜ ਸਭਾ ਦੇ ਮੈਂਬਰ ਸ਼੍ਰੀ ਅਜੇ ਮਾਕਨ ਜੀ ਨੇ ਵੀ, ਕਿਉਂਕਿ ਉੱਥੇ ਉਹ 10 ਸਾਲ ਐਮਪੀ ਰਹੇ ਨੇ, ਉਹਨਾਂ ਦਾ ਇਲਾਕਾ ਰਿਹਾ, ਉਹਨਾਂ ਨੇ ਬੜਾ ਬਖੂਬੀ ਇਹ ਰਾਜ ਸਭਾ ਦੇ ਵਿੱਚ ਵੀ ਇਹ ਮਸਲੇ ਨੂੰ ਉਠਾਇਆ। ਹਾਲਾਂਕਿ ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਇਸ ਬਾਰੇ ਬੋਲਣ ਨੂੰ ਦਿੱਤਾ ਗਿਆ। ਔਰ ਮੈਂ ਉਮੀਦ ਕਰਨਾ ਕਿ ਪੂਰੇ ਦੁਨੀਆ ਦੇ ਅੰਦਰ ਸਨਾਤਨ ਔਰ ਹਿੰਦੂ ਧਰਮ ਨੂੰ ਮੰਨਣ ਵਾਲੇ ਜੋ ਲੋਕ ਨੇ ਔਰ ਸਾਰੇ ਧਰਮਾਂ ਦਾ ਆਦਰ ਸਤਿਕਾਰ ਕਰਨ ਵਾਲੇ ਲੋਕ ਜੋ ਇਹ ਚਾਹੁੰਦੇ ਨੇ ਵੀ ਕਿਸੇ ਦੀ ਵੀ ਜ਼ੋਰ ਜ਼ਬਰਦਸਤੀ ਦੇ ਨਾਲ ਕਿਸੇ ਦੀ ਧਾਰਮਿਕ ਆਸਥਾ ਨੂੰ ਠੇਸ ਨਾ ਪਹੁੰਚਾਈ ਜਾਏ। ਖਾਸ ਤੌਰ ਤੇ ਸਾਡਾ ਜੋ ਮੁਲਕ ਹੈ ਧਰਮ ਨਿਰਪੇਖ ਮੁਲਕ ਹੈ, ਇੱਥੇ ਹਰ ਧਰਮ ਨੂੰ ਆਜ਼ਾਦੀ ਹੈ, ਹਰ ਧਰਮ ਦਾ ਆਦਰ ਹੈ, ਸਤਿਕਾਰ ਹੈ, ਔਰ ਆਪਣੇ ਮੁਲਕ ਦੇ ਵਿੱਚ ਇਦਾਂ ਹੋਣਾ ਬਹੁਤ ਜਿਹੜਾ ਹੈ ਸ਼ਰਮਨਾਕ ਗੱਲ ਹੈ। ਅਸੀਂ ਉਮੀਦ ਕਰਦੇ ਹਾਂ ਕੇਂਦਰ ਦੀ ਸਰਕਾਰ ਤੋਂ, ਦਿੱਲੀ ਦੀ ਸਰਕਾਰ ਤੋਂ ਕਿ ਐਮਸੀਡੀ ਤੋਂ ਸਾਡੀ ਇਸ ਮੰਦਰ, ਜੋ ਪੀਰ ਸ਼੍ਰੀ ਰਤਨਨਾਥ ਦਰਗਾਹ ਮੰਦਰ ਹੈ ਉੱਥੇ ਝੰਡੇ ਵਾਲਾਨ ਵਿਖੇ ਸਥਿਤ, ਉਹ ਜਗ੍ਹਾ ਜਿਹੜੀ ਹੈ ਵਾਪਸ ਕੀਤੀ ਜਾਏ। ਇਹ ਸਾਰੀਆਂ ਸੰਗਤਾਂ ਉਹਨਾਂ ਦੀਆਂ ਧੰਨਵਾਦੀ ਹੋਣਗੀਆਂ ਔਰ ਪਰਮਾਤਮਾ ਨੂੰ ਔਰ ਸਰਕਾਰ ਨੂੰ ਇਹੀ ਨਿਵੇਦਨ ਤੇ ਪ੍ਰਾਰਥਨਾ ਹੈ।
ਕੋਰਟ 'ਚ ਮਾਮਲਾ ਜੀ?
ਕੋਰਟ ਦੇ ਵਿੱਚ ਵੀ ਮਾਮਲਾ ਸ਼ਾਇਦ 22 ਤਰੀਕ ਨੂੰ ਕੋਰਟ, ਮਾਨਯੋਗ ਅਦਾਲਤ ਦੇ ਵਿੱਚ ਇਸ ਮਸਲੇ ਦੀ ਸੁਣਵਾਈ ਹੈ। ਉੱਥੇ ਜੋ ਵੀ ਆਦੇਸ਼ ਹੋਣਗੇ, ਉਸ ਤੋਂ ਬਾਅਦ ਜੋ ਇਹ ਮੰਦਿਰ ਦੇ ਜੋ ਸੰਸਥਾਪਕ ਨੇ, ਮੁਖੀ ਨੇ, ਜੋ ਮੈਨੇਜਮੈਂਟ ਹੈ, ਜੋ ਸੇਵਾਦਾਰ ਨੇ, ਉਹ ਅਗਲੀ, ਕਿਉਂਕਿ ਹੁਣ ਉਹਨਾਂ ਦਾ ਆਦੇਸ਼ ਸੀ ਕਿ ਸ਼ਾਂਤਮਈ ਤਰੀਕੇ ਨਾਲ ਹੀ ਇਸ ਪ੍ਰਦਰਸ਼ਨ ਨੂੰ ਰੱਖਣਾ ਹੈ। ਸੰਗਤਾਂ ਦੀਆਂ ਭਾਵਨਾਵਾਂ ਜੋ ਹੈ ਇਸ ਸਥਾਨ ਦੇ ਨਾਲ ਜੁੜੀਆਂ ਨੇ।
ਸੰਗਤਾਂ ਨੂੰ ਕੇਂਦਰ ਸਰਕਾਰ ਨਾਲ ਰੋਸ ਹੈ?
ਦੇਖੋ, ਕੇਂਦਰ ਸਰਕਾਰ ਤੋਂ ਇਹਨਾਂ ਦੀ ਮੰਗ ਹੈ, ਜ਼ਿਆਦਾ ਰੋਸ ਇਹਨਾਂ ਨੂੰ ਐਮਸੀਡੀ ਔਰ ਦਿੱਲੀ ਸਰਕਾਰ ਦੇ ਨਾਲ ਹੈ, ਜਿਨ੍ਹਾਂ ਦੇ ਅਫਸਰ ਮੁਲਾਜ਼ਮਾਂ ਨੇ ਮਿਲ ਕੇ ਉੱਥੇ ਇਹ ਪ੍ਰਸ਼ਾਸਨ ਕੀਤੀ। ਤਾਂ ਕਹਿ ਸਕਦੇ ਹਾਂ ਕਿ ਕੇਂਦਰ ਦੇ ਨਾਲ ਵੀ ਇਹਨਾਂ ਦਾ ਰੋਸ ਜ਼ਰੂਰ ਹੈ, ਪਰ ਇਸ ਸੰਸਥਾ ਦੇ ਜੋ ਮੁਖੀ ਨੇ ਜਾਂ ਉਹਨਾਂ ਦਾ ਜੋ ਤਾਲਮੇਲ ਹੈ, ਸ਼ਾਇਦ ਕਿਸੇ ਮਸਲੇ ਦੇ ਹੱਲ ਵੱਲ ਜਾ ਸਕੇ, ਇਸ ਲਈ ਪਹਿਲਾਂ ਜੋ ਹੈ ਸ਼ਾਂਤਮਈ ਤਰੀਕਾ ਅਪਣਾਇਆ ਗਿਆ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਅਸੀਂ ਜਿਹੜੇ ਮਾਰਚ ਕੱਢਿਆ, ਜੋ ਸਾਡੀ ਦਰਗਾਹ ਹੈ, ਮੰਦਿਰ ਦਰਗਾਹ ਪੀਰ ਰਤਨਨਾਥ ਜੀ ਝੰਡੇ ਵਾਲਾ, ਉਹਦੇ ਤੇ ਜੋ ਐਮਸੀਡੀ ਨੇ ਕਾਰਵਾਈ ਕੀਤੀ ਹੈ, ਉਹ ਕਿਸ ਕਾਰਨ ਵਸ ਹੋਈ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ। ਲੇਕਿਨ ਜਿਹੜੀ ਜਗ੍ਹਾ ਉਹਨਾਂ ਨੇ ਐਕਵਾਇਰ ਕੀਤੀ ਹੈ, ਉਹ ਸਾਡੇ ਮੰਦਿਰ ਦੀ ਜਗ੍ਹਾ ਹੈ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਯੂਪੀ ਯੋਗੀ ਆਦਿੱਤਿਆਨਾਥ ਜੀ, ਉਹ ਵੀ ਉਹਨਾਂ ਸੰਬੰਧੀ ਇਸ ਸਥਾਨ ਦੇ ਨਾਲ ਹੈ, ਉਹ ਵੀ ਇਹਨਾਂ ਨੂੰ ਮੰਨਦੇ ਨੇ। ਇਸ ਮੰਦਿਰ ਦਰਗਾਹ ਦੇ ਹਿੰਦੁਸਤਾਨ ਦੇ ਵਿੱਚ 51 ਸਥਾਨਾਂ ਤੇ ਇਹਨਾਂ ਦਾ ਸਥਾਨ ਹੈ ਤੇ ਮੇਰੇ ਖਿਆਲ ਨਾਲ ਨੀਅਰ ਅਬਾਊਟ 1 ਕਰੋੜ 20 ਲੱਖ ਦੇ ਨੇੜੇ ਤੇ ਸ਼ਰਧਾਲੂ ਨੇ। ਦੇਸ਼ ਵਿਦੇਸ਼ ਵਿੱਚ ਵੀ ਇਹਨਾਂ ਦੇ ਬਹੁਤ ਵੱਡੇ ਵੱਡੇ ਸਥਾਨ ਹੈ, ਪੂਰੀ ਦੁਨੀਆ, ਦੁਬਈ ਦੇ ਵਿੱਚ ਵੀ ਹੈ, ਕਾਬੁਲ ਦੇ ਵਿੱਚ ਵੀ ਹੈ, ਕੈਨੇਡਾ ਤੱਕ ਹਰ ਜਗ੍ਹਾ ਤੇ ਇਹਨਾਂ ਦੇ ਸਥਾਨ ਹੈ। ਤੇ ਸਾਰੀ ਸਮੂਹ ਸੰਗਤ ਸਨਾਤਨ ਧਰਮ ਨਾਲ ਸੰਬੰਧ ਰੱਖਦੇ ਨੇ। ਬੇਸ਼ੱਕ ਮੰਦਿਰ ਦੇ ਵਿੱਚ ਦਰਗਾਹ ਦਾ ਨਾਂ ਪੈਂਦਾ, ਲੇਕਿਨ ਸਾਰੇ ਸਨਾਤਨੀ ਨੇ, ਹਰਸ਼ੀਨਾਥ ਸੰਪਰਦਾਇ ਹੈ। ਅਸੀਂ ਸਾਰੇ ਉਹਨਾਂ ਨੂੰ ਮੰਨਣ ਵਾਲੇ ਹਾਂ, ਜਿੰਨੇ ਇੱਥੇ ਸਾਰੇ ਲੋਕ ਹੈ। ਔਰ ਅਸੀਂ ਸਾਰੇ ਮੰਗ ਕਰਦੇ ਹਾਂ ਦਿੱਲੀ ਸਰਕਾਰ ਨੂੰ ਵੀ ਔਰ ਮਾਨਯੋਗ ਨਰਿੰਦਰ ਮੋਦੀ ਜੀ ਨੂੰ ਵੀ, ਪ੍ਰਧਾਨ ਮੰਤਰੀ ਜੀ ਨੂੰ ਔਰ ਯੋਗੀ ਆਦਿੱਤਿਆਨਾਥ ਜੀ ਨੂੰ ਵੀ ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਸੁਲਝਾਇਆ ਜਾਵੇ ਔਰ ਜੋ ਸਾਡੀ ਜਗ੍ਹਾ ਐਕਵਾਇਰ ਕੀਤੀ ਗਈ ਹੈ, ਉਹ ਸਾਡੇ ਮੰਦਿਰ ਦਰਗਾਹ ਨੂੰ ਵਾਪਸ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਜੈ ਸੋਹਣੇ ਅੰਬੇ ਵਾਲੇ ਨਾਥ ਜੀ, ਤੁਹਾਡੀ ਸਦਾ ਹੀ ਜੈ। हमारे अंदर रोष भी है और होश भी है और जोश भी है, लेकिन हम फिर भी आरएसएस वालों से अपील करना चाहेंगे, सरकार तक ये बात पहुंचाना चाहेंगे कि हमारी जो ये ज़मीन है, शांतिपूर्वक हमें वापस करी जाए। जैसे कि आप सभी को पता ही है कि महाराष्ट्र के अहमदनगर में, मैंने पहले भी बताया है कि 16 साल से निरंतर राम राम का जाप चल रहा है और हम भी शांतिपूर्वक ये जाप करके अपनी जो ज़मीन है वापस पाना चाहते हैं। ਹਰਸ਼ੀਨਾਥ ਜੀ, ਹਰਸ਼ੀਨਾਥ।
ਜੈ ਸੋਹਣੇ ਅੰਬੇ ਵਾਲੇ ਨਾਥ ਜੀ, ਤੁਹਾਡੀ ਸਦਾ ਹੀ ਜੈ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
मेरी तो सरकार से, मेरी डीडीए से, मेरी सबसे यही प्रार्थना है, यही विनती है, हाथ जोड़कर विनम्र और शांत स्वभाव से यही कहना चाहते हैं कि प्लीज़ हमें हमारे महाराज जी की स्थान वापस दे दो, वापस दे दो, वापस दे दो। शुक्रिया होगा आपका, वो शुक्रिया, आपको बहुत बहुत शुक्रिया होगा।
जी, जैसे कि आप सबको पता ही है कि हम सनातनी हैं, ये देश भी सनातन का है और मेरी मोदी जी से, योगी जी से, अमित शाह जी से सबसे अपील है कि हम हिंदू हैं और हमारी जगह, हमारे महाराज जी की जगह उन्हें वापस की जाए। हम सब विनम्र भाव से, बड़े शांत भाव से उनको प्रार्थना करते हैं और हमारी महाराज जी की जगह उनको वापस दिल्ली में दी जाए। हर श्रीनाथ जी।
बोलना जी। हर श्रीनाथ। प्यार नाल बोलना जी। हर श्रीनाथ। हमारी सरकार से यही अपील है कि हमारी ज़मीन हमें शांतिपूर्वक वापस दे दे। इस उपलक्ष्य में आपको भजन की दो लाइनें सुनाएंगे। ओ मेरे पूरे करो सब काज, मेरे पूरे करो सब काज। हर श्रीनाथ, हर श्रीनाथ, हर श्रीनाथ, हर श्रीनाथ, हर श्रीनाथ, हर श्रीनाथ। ओ मैं तो आया हूँ, मैं तो आया हूँ, मैं तो आया हूँ तेरे द्वार। हर श्रीनाथ, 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 हर श्रीनाथ। साड़ी वालेआ पीरा तुआडी सदा ही जय। सोहणे अंबे वाले नाथ जी तुआडी सदा ही जय।
राम राम हरे हरे, हरे राम हरे राम, राम राम हरे हरे, हरे राम हरे राम, राम राम हरे हरे।
ਹਰ ਸ਼੍ਰੀਨਾਥ, ਇਹ ਜੋ ਦਿੱਲੀ ਦੇ ਵਿੱਚ ਦਰਗਾਹ ਹੈ, ਇਹ ਪਿਛਲੇ 1400-1500 ਸਾਲ ਤੋਂ ਦਰਗਾਹ ਬਣੀ ਹੋਈ ਹੈ। ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਪਾਰਟੀਸ਼ਨ ਹੋਈ ਤਾਂ ਕਾਫੀ ਸਾਰੇ ਪੇਸ਼ਾਵਰ ਦੇ ਲੋਕ ਜਿਹੜੇ ਹੈ ਉਹ ਹਿੰਦੁਸਤਾਨ ਦੇ ਵਿੱਚ ਆਏ ਔਰ ਇਹ ਜੋ ਦਿੱਲੀ ਦੀ ਦਰਗਾਹ ਹੈ, ਇਸ ਨੇ ਬਹੁਤ ਸਾਰੇ ਲੋਕਾਂ ਨੂੰ ਪਨਾਹ ਦਿੱਤੀ ਔਰ ਸ਼ਰਨ ਦਿੱਤੀ ਜੀ। ਔਰ ਤਾਂ ਤੋਂ ਲੈ ਕੇ ਹੁਣ ਤੱਕ ਉੱਥੇ ਅਖੰਡ ਜੋਤ ਜਗਦੀ ਪਈ ਹੈ ਔਰ ਉੱਥੇ ਰਾਮ ਨਾਮ ਦਾ ਅਖੰਡ ਪਾਠ ਹੋ ਰਿਹਾ ਹੈ। ਔਰ ਉੱਥੇ ਇੱਕ ਬਗੀਚੀ ਹੈ ਜਿੱਥੇ ਆਪਣੇ ਫੁੱਲ ਉਗਾਏ ਜਾਂਦੇ ਨੇ ਔਰ ਉੱਥੇ ਹੀ ਤੁਲਸੀ ਦਾ ਬਗੀਚਾ ਹੈ, ਉੱਥੇ ਮੰਦਿਰ ਹੈ, ਉੱਥੇ ਸ਼ਿਵਜੀ ਭਗਵਾਨ ਦਾ ਸ਼ਿਵਲਿੰਗ ਹੈ, ਉੱਥੇ ਭਗਵਾਨ ਕ੍ਰਿਸ਼ਨ ਰਾਮ ਜੀ ਦੀ ਮੂਰਤੀ ਹੈ ਔਰ ਉਸ ਬਗੀਚੇ ਚੋਂ ਹੀ ਫੁੱਲ ਤੋੜ ਕੇ ਉਸ ਮੰਦਿਰ ਦੇ ਵਿੱਚ ਚੜ੍ਹਾਏ ਜਾਂਦੇ ਨੇ। ਉੱਥੋਂ ਹੀ ਤੁਲਸੀ ਦਲ ਲੈ ਕੇ ਠਾਕੁਰ ਜੀ ਨੂੰ ਚੜ੍ਹਾਏ ਜਾਂਦੇ ਨੇ ਔਰ ਸ਼ਿਵਰਾਤਰੀ ਨੂੰ ਬਹੁਤ ਵੱਡਾ ਮੇਲਾ ਲੱਗਦਾ ਹੈ। ਉਸ ਜਗ੍ਹਾ ਤੇ ਸਾਰੇ ਲੋਕ ਆ ਕੇ ਸ਼ਰਨ ਲੈਂਦੇ ਸੀ, ਆਪਣੇ ਵਹੀਕਲ ਖੜਾਉਂਦੇ ਸੀ ਔਰ ਉੱਥੇ ਬਹੁਤ ਮੇਲਾ ਮੇਲੇ ਦਾ ਮਾਣ ਹੁੰਦਾ ਸੀਗਾ, ਉਹ ਲੋਕ ਆਪਣਾ ਸ਼ਿਵਰਾਤਰੀ ਨੂੰ ਧੂਮ-ਧਾਮ ਨਾਲ ਮਨਾਉਂਦੇ ਸੀ ਔਰ ਇਹ ਜਗ੍ਹਾ ਲੈ ਕੇ ਉੱਥੇ ਬਹੁਤ ਵੱਡਾ ਲੋਕਾਂ ਨਾਲ ਅਨਿਆਏ ਕੀਤਾ ਹੈ। ਮੈਂ ਭਗਵਾਨ ਦੇ ਅੱਗੇ, ਮੈਂ ਮੋਦੀ ਸਾਹਿਬ ਜੀ ਦੇ ਅੱਗੇ, ਅਮਿਤ ਸ਼ਾਹ ਜੀ ਦੇ ਅੱਗੇ ਇਹ ਹੱਥ ਜੋੜ ਕੇ ਪ੍ਰਾਰਥਨਾ ਕਰਦਾ ਕਿ ਜਿਹੜੀ ਮੰਦਿਰ ਦੀ ਜ਼ਮੀਨ ਹੈ, ਮੰਦਿਰ ਨੂੰ ਵਾਪਸ ਦਿੱਤੀ ਜਾਵੇ, ਤਾਂ ਜੋ ਲੋਕ ਆਪਣੇ ਪਾਠ ਪੂਜਨ ਜਿਹੜਾ ਹੈ, ਉਸੇ ਤਰੀਕੇ ਨਾਲ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ, ਉਸੇ ਤਰ੍ਹਾਂ ਕਰਨ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।
ਜੈ।